ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਆਪਾਂ ਪੜ੍ਹਦੇ ਹਾਂ ਕਹਾਣੀ ਧੀਆਂ ਦੇ ਲੇਖ, ਅਗਲਾ ਭਾਗ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਖੁਸ਼ਪ੍ਰੀਤ ਕੋਲ ਕਿਸੇ ਨਾਲ ਗੱਲ ਕਰਨ ਦਾ ਵੀ ਟਾਈਮ ਨਹੀਂ ਸੀ। ਇੱਕ ਦਿਨ ਸ਼ਾਮ ਨੂੰ ਖੁਸ਼ਪ੍ਰੀਤ ਨੂੰ ਸੁਖਦੀਪ ਦਾ ਮੈਸੇਜ ਆਇਆ ਹੋਇਆ ਸੀ। ਖੁਸ਼ੀ ਨੇ ਰਿਪਲਾਈ ਕਰ ਦਿੱਤਾ ਕਿ ਬਾਅਦ ਵਿੱਚ ਫਰੀ ਹੋ ਕੇ ਗੱਲ ਕਰੂੰਗੀ, ਇਮਤਿਹਾਨ ਚੱਲਦੇ ਆ। ਐਵੇਂ ਹੀ ਪੜ੍ਹਦੇ-ਪੜ੍ਹਦੇ ਉਹਨੂੰ ਨੀਂਦ ਆ ਗਈ। ਜਦੋਂ ਤੋਂ ਖੁਸ਼ਪ੍ਰੀਤ ਨੇ ਆਪਣੀ ਪੜ੍ਹਾਈ ਸ਼ੁਰੂ ਕੀਤੀ ਸੀ, ਉਸ ਦਿਨ ਤੋਂ ਹੀ ਰਾਜਵੰਤ ਪੜ੍ਹਾਈ ਵਿੱਚ ਵੀ ਖੁਸ਼ੀ ਦੀ ਮਦਦ ਕਰਦਾ, ਉਹਦੇ ਨਾਲ ਘਰ ਦੇ ਕੰਮ-ਕਾਜ ਵੀ ਕਰਵਾ ਦਿੰਦਾ ਸੀ। ਰਾਜਵੰਤ ਨੂੰ ਆਦਤ ਸੀ ਘਰ ਦੇ ਕੰਮ-ਕਾਜ ਕਰਨ ਦੀ। ਉਹ ਆਪਣੀ ਮੰਮੀ ਨਾਲ ਵੀ ਸਾਰੇ ਕੰਮ-ਕਾਜ ਵਿੱਚ ਮਦਦ ਕਰਾਉਂਦਾ ਸੀ। ਪਰ ਰਾਜਵੰਤ ਦੀ ਮੰਮੀ ਨੂੰ ਪਸੰਦ ਨਹੀਂ ਸੀ ਕਿ ਖੁਸ਼ਪ੍ਰੀਤ ਦੀ ਮਦਦ ਕਰਵਾਵੇ। ਉਹ ਹਰ ਵਕਤ ਰਾਜਵੰਤ ਨੂੰ ਖੁਸ਼ੀ ਦਾ ਗੁਲਾਮ ਕਹਿੰਦੀ ਤੇ ਖੁਸ਼ਪ੍ਰੀਤ ਨੂੰ ਵੀ ਬੋਲਦੀ ਰਹਿੰਦੀ ਕਿ ਮੇਰੇ ਮੁੰਡੇ ਤੋਂ ਕੰਮ ਕਰਵਾਉਂਦੀ, ਮਹਾਰਾਣੀ ਤੋਂ ਆਪ ਕੋਈ ਘਰ ਦਾ ਕੰਮ ਨਹੀਂ ਹੁੰਦਾ। ਪਰ ਖੁਸ਼ਪ੍ਰੀਤ ਤੇ ਰਾਜਵੰਤ ਚੁੱਪ ਹੀ ਰਹਿੰਦੇ ਕਿ ਘਰ ਵਿੱਚ ਕਲੇਸ਼ ਨਾ ਹੋਵੇ। ਜੋ ਵੀ ਸੀ, ਖੁਸ਼ਪ੍ਰੀਤ ਬਹੁਤ ਮਿਹਨਤ ਕਰਦੀ ਤੇ ਮਿਹਨਤ ਦਾ ਫਲ ਵਧੀਆ ਹੀ ਮਿਲਦਾ। ਖੁਸ਼ੀ ਦੇ ਸਾਰੇ ਪੇਪਰ ਬਹੁਤ ਵਧੀਆ ਹੋ ਗਏ। ਇਮਤਿਹਾਨ ਖ਼ਤਮ ਹੋਣ ਤੋਂ ਬਾਅਦ ਇੱਕ ਦਿਨ ਸੁਖਦੀਪ ਨਾਲ ਵੀ ਗੱਲ ਕਰ ਲਈ। ਸੁਖਦੀਪ ਨੇ ਕੁਝ ਖਾਸ ਗੱਲ ਨੀ ਕੀਤੀ, ਬਸ ਪੇਪਰਾਂ ਦਾ ਹੀ ਪੁੱਛਿਆ। ਸ਼ਾਇਦ ਉਹਨੇ ਖੁਸ਼ੀ ਦੀ ਆਵਾਜ਼ ਹੀ ਸੁਣਨੀ ਸੀ। ਖੁਸ਼ੀ ਆਪਣੇ ਹੱਸਮੁੱਖ ਸੁਭਾਅ ਤੋਂ ਮਜਬੂਰ ਸੁਖਦੀਪ ਨੂੰ ਮਖੌਲ ਕਰਦੀ ਆ ਕਿ ਬੱਸ ਆਹੀ ਗੱਲ ਕਰਨ ਲਈ ਫ਼ੋਨ ਕੀਤਾ ਸੀ? ਸੁਖਦੀਪ: ਲੈ ਹੋਰ ਕੀ ਗੱਲ ਕਰਨੀ ਸੀ, ਤੇਰੀ ਪੜ੍ਹਾਈ ਕਿਵੇਂ ਚੱਲਦੀ ਆ, ਇਹੀ ਪੁੱਛਣਾ ਸੀ। ਖੁਸ਼ਪ੍ਰੀਤ ਨੇ ਕਿਹਾ, ਅੱਛਾ ਜੀ। ਦਸ ਮਿੰਟ ਐਵੇਂ ਹੀ ਇੱਕ ਦੂਜੇ ਨੂੰ ਮਖੌਲ ਕਰੀ ਗਏ। ਬਾਅਦ ਵਿੱਚ ਖੁਸ਼ਪ੍ਰੀਤ ਨੇ ਫ਼ੋਨ ਕੱਟ ਦਿੱਤਾ ਕਿਉਂਕਿ ਉਹਨੇ ਰਾਤ ਦੀ ਰੋਟੀ ਬਣਾਉਣੀ ਸੀ। ਨਰਿੰਦਰ ਤੇ ਮਨਦੀਪ ਵੀ ਕੈਨੇਡਾ ਨੂੰ ਚਲੇ ਗਏ। ਮਨਦੀਪ ਨੇ ਆਪਣੀ ਭਾਬੀ ਨੂੰ ਕੈਨੇਡਾ ਜਾਣ ਬਾਰੇ ਫ਼ੋਨ ਕਰਕੇ ਦੱਸ ਦਿੱਤਾ ਸੀ। ਪਰ ਫਿਰ ਵੀ ਉਹਦੇ ਪੇਕਿਆਂ ਤੋਂ ਉਹਨੂੰ ਕੋਈ ਮਿਲਣ ਨਹੀਂ ਆਇਆ। ਸ਼ਿੰਦਰ ਹੋਣਾਂ ਨੇ ਮਨਦੀਪ ਨੂੰ ਪੇਕੇ ਮਿਲਣ ਜਾਣ ਨੂੰ ਕਿਹਾ ਤਾਂ ਉਹਨੇ ਵੀ ਜਾਣ ਤੋਂ ਮਨ੍ਹਾ ਕਰ ਦਿੱਤਾ ਕਿ ਮੈਂ ਵੀ ਨਹੀਂ ਜਾਣਾ। ਕਿਉਂਕਿ ਮਨਦੀਪ ਨੂੰ ਹਾਲੇ ਵੀ ਆਪਣੇ ਡੈਡੀ ਅਤੇ ਵੀਰੇ 'ਤੇ ਯਕੀਨ ਨਹੀਂ ਸੀ। ਮਨਦੀਪ ਨੇ ਕੈਨੇਡਾ ਜਾ ਕੇ ਵੀ ਆਪਣੇ ਪੇਕੇ ਕਦੇ ਫ਼ੋਨ ਨਹੀਂ ਕੀਤਾ। ਉਹਦੇ ਡੈਡੀ ਨੇ ਖੁਦ ਹੀ ਮਨਦੀਪ ਨਾਲੋਂ ਸਾਰੇ ਰਿਸ਼ਤੇ ਤੋੜ ਲਏ। ਉਹਨਾਂ ਦੋਵਾਂ ਨੇ ਸਾਰੇ ਪਰਿਵਾਰਾਂ ਨੂੰ ਮਨਦੀਪ ਨਾਲ ਗੱਲ ਕਰਨ ਤੋਂ ਮਨ੍ਹਾ ਕੀਤਾ ਹੋਇਆ ਸੀ। ਮਨਦੀਪ ਨੇ ਵੀ ਆਪਣੇ ਸਹੁਰੇ ਘਰ ਨੂੰ ਹੀ ਪੇਕਾ ਘਰ ਮੰਨ ਲਿਆ। ਉਹ ਰੋਜ਼ ਸਾਰਿਆਂ ਨਾਲ ਗੱਲ ਕਰਦੀ, ਗੁਰੀ ਤੇ ਖੁਸ਼ੀ ਨਾਲ ਵੀ ਰੋਜ਼ ਗੱਲਾਂ ਕਰਦੀ, ਪਰ ਆਪਣੇ ਪੇਕੇ ਕਦੇ ਫ਼ੋਨ ਨਾ ਲਾਇਆ। ਮਨਦੀਪ ਤੇ ਨਰਿੰਦਰ ਨੂੰ ਕੈਨੇਡਾ ਗਏ ਇੱਕ ਮਹੀਨਾ ਹੋ ਗਿਆ ਸੀ। ਹੁਣ ਤੱਕ ਮਨਦੀਪ ਕੰਮ 'ਤੇ ਵੀ ਜਾਣ ਲੱਗ ਗਈ ਸੀ ਤੇ ਉਹਦਾ ਮਨ ਵੀ ਲੱਗ ਗਿਆ ਸੀ। ਸੁਖਦੀਪ ਕਰਕੇ ਵੀ ਮਨਦੀਪ ਨੂੰ ਕੈਨੇਡਾ ਜਾ ਕੇ ਓਪਰਾ ਨਹੀਂ ਲੱਗਿਆ ਸੀ। ਉਹ ਚਾਰ ਸਾਲ ਇਕੱਠੇ ਪੜ੍ਹੇ ਸੀ, ਦੋਵਾਂ ਦੀ ਵਧੀਆ ਬਣਦੀ ਸੀ। ਇੱਧਰ ਮਨਜੋਤ ਸਿੰਘ ਦਾ ਪਹਿਲਾ ਜਨਮਦਿਨ ਆ ਗਿਆ। ਮਨਜੋਤ ਦੇ ਤਾਇਆ ਤੇ ਤਾਈ ਵੀ ਜਨਮਦਿਨ 'ਤੇ ਆਏ ਸੀ।
ਰਾਜਵੰਤ ਤੇ ਖੁਸ਼ੀ ਵੀ ਜਨਮਦਿਨ ਦੀਆਂ ਵਧਾਈਆਂ ਦੇਣ ਕੇਕ ਤੇ ਖਿਡੌਣੇ ਲੈ ਕੇ ਗਏ। ਉੱਥੇ ਹੀ ਖੁਸ਼ਪ੍ਰੀਤ ਦੀ ਸਿਹਤ ਖ਼ਰਾਬ ਹੋ ਗਈ। ਜਦੋਂ ਖੁਸ਼ਪ੍ਰੀਤ ਨੂੰ ਹਸਪਤਾਲ ਲੈ ਕੇ ਗਏ ਤਾਂ ਡਾਕਟਰ ਨੇ ਚੈੱਕਅਪ ਕਰਨ ਤੋਂ ਬਾਅਦ ਖੁਸ਼ਖਬਰੀ ਸੁਣਾਈ ਕਿ ਖੁਸ਼ਪ੍ਰੀਤ ਮਾਂ ਬਣਨ ਵਾਲੀ ਆ। ਰਾਜਵੰਤ ਸੁਣ ਕੇ ਬਹੁਤ ਖੁਸ਼ ਹੋਇਆ। ਸਾਰਾ ਪਰਿਵਾਰ ਇੱਕ ਦੂਜੇ ਨੂੰ ਵਧਾਈਆਂ ਦੇਣ ਲੱਗੇ। ਸ਼ਾਮ ਨੂੰ ਖੁਸ਼ਪ੍ਰੀਤ ਨੂੰ ਘਰ ਲੈ ਗਏ। ਡਾਕਟਰ ਨੇ ਖੁਸ਼ਪ੍ਰੀਤ ਨੂੰ ਆਰਾਮ ਕਰਨ ਲਈ ਕਿਹਾ ਸੀ। ਰਾਜਵੰਤ ਨੇ ਆਪਣੀ ਮੰਮੀ ਨੂੰ ਖੁਸ਼ਪ੍ਰੀਤ ਦਾ ਧਿਆਨ ਰੱਖਣ ਲਈ ਕਹਿਣ ਲੱਗਾ। ਪਰ ਉਸਨੇ ਇਸ ਗੱਲ ਵੱਲ ਕੋਈ ਧਿਆਨ ਨਾ ਦਿੱਤਾ। ਰਾਜਵੰਤ ਦੁਬਾਰਾ ਆਪਣੀ ਮੰਮੀ ਨੂੰ ਕਹਿਣ ਲੱਗਿਆ ਤਾਂ ਉਹ ਖਿਝ ਕੇ ਬੋਲੀ ਕਿ ਮੈਂ ਆਪਣਾ ਬੁਟੀਕ ਦਾ ਕੰਮਕਾਜ ਦੇਖਾਂ ਕਿ ਇਸ ਮਹਾਰਾਣੀ ਦਾ ਧਿਆਨ ਰੱਖਾਂ। ਰਾਜਵੰਤ: ਮੰਮੀ, ਕੀ ਗੱਲ ਆ, ਤੁਸੀਂ ਕਿਉਂ ਖੁਸ਼ਪ੍ਰੀਤ ਨੂੰ ਹੀ ਬੁਰਾ ਭਲਾ ਕਹੀ ਜਾਂਦੇ ਓ? ਮੈਂ ਬਹੁਤ ਦਿਨਾਂ ਤੋਂ ਦੇਖਦਾ ਸੀ, ਤੁਸੀਂ ਹਮੇਸ਼ਾ ਇਹਦੇ ਨਾਲ ਗੁੱਸੇ ਰਹਿੰਦੇ ਓ। ਰਾਜਵੰਤ ਦੀ ਮੰਮੀ: ਮੈਂ ਕਿਹਾ ਸੀ ਇਹਨੂੰ ਅੱਗੇ ਪੜ੍ਹਾਉਣ ਨੂੰ? ਨਾ ਇਹ ਮਹਾਰਾਣੀ ਘਰ ਦਾ ਕੰਮ ਕਰਦੀ ਆ, ਹੁਣ ਇਹਦੀ ਸਿਹਤ ਦਾ ਵੀ ਧਿਆਨ ਰੱਖੋ। ਆਏ ਦਿਨ ਪੇਕੇ ਤੁਰੀ ਰਹਿੰਦੀ ਆ। ਨਾ ਤੈਨੂੰ ਸ਼ਰਮ ਆ, ਤੂੰ ਵੀ ਨਾਲ ਹੀ ਤੁਰ ਪੈਂਦਾ ਜਿੱਧਰ ਨੂੰ ਜਾਣਾ। ਰਾਜਵੰਤ: ਤੁਸੀਂ ਤਾਂ ਐਵੇਂ ਹੀ ਗੁੱਸੇ ਰਹਿੰਦੇ ਓ। ਖੁਸ਼ਪ੍ਰੀਤ ਨੂੰ ਪੜ੍ਹਾਈ ਦਾ ਸ਼ੌਕ ਸੀ, ਫਿਰ ਕੀ ਏ ਜੇ ਪੜ੍ਹਨ ਲੱਗ ਗਈ। ਜਾਣ ਤੋਂ ਪਹਿਲਾਂ ਵੀ ਤੇ ਆ ਕੇ ਵੀ ਖੁਸ਼ਪ੍ਰੀਤ ਹੀ ਕਰਦੀ ਆ ਸਾਰਾ ਕੰਮ। ਤੁਸੀਂ ਤਾਂ ਬੁਟੀਕ 'ਤੇ ਹੁੰਦੇ ਓ। ਤੁਸੀਂ ਰਹਿਣ ਦਿਓ, ਮੈਂ ਆਪ ਹੀ ਧਿਆਨ ਰੱਖ ਲਵਾਂਗਾ। ਰਾਜਵੰਤ ਹਾਲ ਵਿੱਚੋਂ ਉੱਠ ਕੇ ਅੰਦਰ ਕਮਰੇ ਵਿੱਚ ਖੁਸ਼ੀ ਕੋਲ ਚਲਾ ਗਿਆ। ਖੁਸ਼ਪ੍ਰੀਤ ਨੂੰ ਸਮਝਾਉਣ ਲੱਗਾ ਕਿ ਆਪਣਾ ਧਿਆਨ ਰੱਖੇ, ਸਿਹਤ ਠੀਕ ਹੋਣ ਤੱਕ ਘਰ ਵਿੱਚ ਹੀ ਆਰਾਮ ਕਰੇ।
ਬਾਅਦ ਵਿੱਚ ਕਾਲਜ ਜਾਣਾ ਸ਼ੁਰੂ ਕਰੇ। ਇੱਕ ਦਿਨ ਆਰਾਮ ਕਰਨ ਤੋਂ ਬਾਅਦ ਖੁਸ਼ਪ੍ਰੀਤ ਘਰ ਦੇ ਕੰਮ ਕਰਨ ਲੱਗ ਗਈ ਤੇ ਫਿਰ ਕਾਲਜ ਵੀ ਜਾਣ ਲੱਗ ਗਈ। ਚਾਰ ਮਹੀਨੇ ਕਦੋਂ ਨਿਕਲ ਗਏ, ਪਤਾ ਹੀ ਨਹੀਂ ਲੱਗਿਆ। ਖੁਸ਼ਪ੍ਰੀਤ ਦੇ ਫਾਈਨਲ ਪੇਪਰ ਸ਼ੁਰੂ ਹੋ ਗਏ। ਖੁਸ਼ਪ੍ਰੀਤ ਨੇ ਬਹੁਤ ਮਿਹਨਤ ਕੀਤੀ ਤੇ ਉਹਦੇ ਪੇਪਰ ਬਹੁਤ ਵਧੀਆ ਹੋ ਗਏ। ਉਹ ਬਹੁਤ ਖੁਸ਼ ਸੀ ਕਿ ਵਧੀਆ ਨੰਬਰਾਂ ਨਾਲ ਪਾਸ ਹੋ ਗਈ ਤੇ ਆਪਣੇ ਪਾਸ ਹੋਣ ਦੀ ਖੁਸ਼ਖਬਰੀ ਪਹਿਲਾਂ ਰਾਜਵੰਤ, ਮੰਮੀ ਜੀ ਤੇ ਆਪਣੇ ਮੰਮੀ ਪਾਪਾ ਜੀ ਨੂੰ ਦਿੱਤੀ। ਸਾਰੇ ਜਾਣੇ ਬਹੁਤ ਖੁਸ਼ ਸੀ। ਸ਼ਾਮ ਨੂੰ ਰਾਜਵੰਤ ਤੇ ਖੁਸ਼ਪ੍ਰੀਤ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਏ। ਬਾਅਦ ਵਿੱਚ ਲੰਗਰ ਹਾਲ ਵਿੱਚ ਸੇਵਾ ਕਰਕੇ ਘਰ ਨੂੰ ਵਾਪਸ ਆ ਗਏ। ਘਰ ਦਾ ਕੰਮਕਾਜ ਕਰਨ ਤੋਂ ਬਾਅਦ ਜਦੋਂ ਖੁਸ਼ਪ੍ਰੀਤ ਕਮਰੇ ਵਿੱਚ ਆਈ। ਰਾਜਵੰਤ: ਖੁਸ਼ਪ੍ਰੀਤ, ਹੁਣ ਤੂੰ ਆਪਣਾ ਖਾਸ ਧਿਆਨ ਰੱਖਿਆ ਕਰ। ਜਿੰਨਾ ਕੁ ਕੰਮਕਾਜ ਹੁੰਦਾ ਕਰ ਲਿਆ ਕਰ, ਬਾਕੀ ਮੈਂ ਆਪੇ ਕਰ ਲਿਆ ਕਰਨਾ। ਮੈਂ ਵੀ ਹੁਣ ਕੋਸ਼ਿਸ਼ ਕਰਿਆ ਕਰੂੰ ਛੇਤੀ ਘਰ ਆ ਜਾਇਆ ਕਰਾਂ। ਖੁਸ਼ਪ੍ਰੀਤ: ਆਪਣੇ ਕਿਹੜਾ ਰਾਜਵੰਤ ਕੋਈ ਬਹੁਤਾ ਕੰਮ ਏ, ਘਰ ਦਾ ਕੰਮਕਾਜ ਮੈਂ ਆਪੀ ਕਰ ਲਿਆ ਕਰਨੇ ਆ। ਬਸ ਤੁਸੀਂ ਟਾਈਮ ਨਾਲ ਘਰ ਆ ਜਾਇਆ ਕਰੋ।